ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਅਸੀਂ ਜਾਣਦੇ ਹਾਂ, ਕੱਲ ਭਾਨਾ ਸਿੱਧੂ ਰਿਹਾ ਹੋਣ ਵਾਲੇ ਸੀ ਅਤੇ ਉਹਨਾਂ ਦੀ ਰਿਹਾਈ ਤੋਂ ਪਹਿਲਾਂ ਹੀ ਉਹਨਾਂ ਉੱਪਰ ਨਵਾਂ ਪਰਚਾ ਦਰਜ ਕਰ ਦਿੱਤਾ ਗਿਆ, ਜਿਸ ਵਿੱਚ ਉਹਨਾਂ ਉੱਪਰ ਚੇਨੀ ਖੋਹਣ ਦੇ ਦੋਸ਼ ਲਾਏ ਗਏ, ਜਿਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਭਾਨਾ ਸਿੱਧੂ ਦਾ ਸਾਥ ਦੇਣ ਵਾਲਿਆਂ ਦਾ ਤਾਂਤਾ ਲੱਗ ਗਿਆ ਹੈ। ਹਾਲ ਹੀ ਵਿੱਚ Kapil Narula ਵੀ ਭਾਨਾ ਸਿੱਧੂ ਦੀ ਸਪੋਰਟ ਵਿੱਚ ਆਏ ਨੇ ਅਤੇ ਉਹਨਾਂ ਨੇ ਭਾਨੇ ਸਿੱਧੂ ਨਾਲ ਤਸਵੀਰ ਸਾਂਝੀ ਕਰਦੇ ਹੋਏ ਕਿਹਾ, ਜੋ ਨੌਜਵਾਨ ਸੋਸ਼ਲ ਮੀਡੀਆ ਤੇ ਲੱਖੇ ਸਿਧਾਣੇ ਜਾਂ ਉਹਨਾਂ ਨਾਲ ਕੰਮ ਕਰਦੇ ਹੋਰ ਨੌਜਵਾਨਾਂ ਨਾਲ ਤੁਰੇ ਨੇ, ਕੇਵਲ ਉਹੀ ਭਾਨੇ ਸਿੱਧੂ ਖਿਲਾਫ ਪਾਏ ਝੂਠੇ ਕੇਸਾਂ ਦਾ ਵਿਰੋਧ ਨਹੀਂ ਕਰਦੇ, ਸਗੋਂ ਹਰ ਨੌਜਵਾਨ ਪਸੰਦ ਮੁੱਖ ਮੰਤਰੀ ਮਾਨ ਦੀ ਇਸ ਧੱਕੇਸ਼ਾਹੀ ਦਾ ਵਿਰੋਧ ਕਰਦਾ ਹੈ। ਬਹੁਤ ਮਾੜੀ ਅਤੇ ਘਟੀਆ ਨੀਤੀ ਹਕੂਮਤ ਦੇ ਨਸ਼ੇ ਵਿੱਚ ਭਗਵੰਤ ਮਾਨ ਸਾਹਿਬ ਬਹੁਤ ਗਲਤ ਕਰ ਰਹੇ ਹਨ। ਦਸ ਹਜ਼ਾਰ ਰੁਪਏ ਜਾਂ ਚੇਨੀਆਂ ਅਜਿਹੇ ਯੋਧੇ ਨਹੀਂ ਲਾਹੁੰਦੇ। ਜੋ ਲੋਕਾਂ ਨਾਲ ਠੱਗੀਆਂ ਮਾਰਦੇ ਨੇ, ਚੇਨੀਆਂ ਲੁਹਾਉਂਦੇ ਨੇ, ਪਰਸ ਖੋਹੰਦੇ ਨੇ, ਉਹਨਾਂ ਨੂੰ ਕੋਈ ਨਹੀਂ ਫੜਦਾ। I support Bhana Sidhu. ਕੁਝ ਇਸ ਤਰੀਕੇ ਨਾਲ Kapil Narula ਨੇ ਭਾਨਾ ਸਿੱਧੂ ਦੀ ਸਪੋਰਟ ਕੀਤੀ ਹੈ। ਬਾਕੀ ਤੁਹਾਡਾ ਭਾਨੇ ਸਿੱਧੂ ਬਾਰੇ ਕੀ ਕਹਿਣਾ ਹੈ, ਤੁਸੀਂ ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ।